ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਚੈਨਲ ਤੇ। ਤਾਂ ਦੋਸਤੋ, ਇੱਕ ਨੋਟਿਸ ਹੈ ਜਿਹੜਾ ਉਹ ਵਾਇਰਲ ਹੋ ਰਿਹਾ ਕਿ ਆਪਣਾ PSTET ਦਾ ਐਗਜ਼ਾਮ ਹੈ ਜਿਹੜਾ, ਉਹਦੀ ਫਾਈਨਲ ਡੇਟ, exam date ਆ ਚੁੱਕੀ ਹੈ। ਤਾਂ ਦੋਸਤੋ, ਆਜੋ ਤੁਹਾਨੂੰ ਉਸ ਦੇ ਬਾਰੇ ਕਨਫਰਮ ਕਰਕੇ ਦੱਸਦੇ ਹਾਂ। ਹਾਂ ਦੋਸਤੋ, ਜਿਵੇਂ ਕਿ ਇਸ ਨੋਟਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ, Punjab State Teacher Eligibility Test 2024 ਜਿਹੜਾ 26/5/2024 ਸੰਡੇ ਨੂੰ ਹੋਣਾ, ਇਹਨਾਂ ਨੇ ਇੱਥੇ ਡੇਟ ਲਿਖੀ ਹੈ। ਤੇ ਆਓ ਹੁਣ ਤੁਹਾਨੂੰ ਦਿਖਾ ਦਈਏ ਇਹ ਰੀਅਲ ਹੈ ਜਾਂ ਫੇਕ। ਤਾਂ ਦੇਖੋ ਦੋਸਤੋ, ਮੈਂ ਤੁਹਾਨੂੰ ਐਜੂਕੇਸ਼ਨ ਡਿਪਾਰਟਮੈਂਟ ਦੀ ਉਸ ਸਾਈਟ 'ਤੇ ਲੈ ਕੇ ਆ ਗਿਆ ਹਾਂ ਅਤੇ ਹੁਣ ਆਪਾਂ ਦੇਖਦੇ ਹਾਂ ਕਿ ਇੱਥੇ ਆਪਣੇ ਜਿਹੜੇ ਨੇ ਉਹ ਕਿੱਥੇ ਨੇ। ਆਹ ਦੇਖੋ, ਆਹ ਲਿਖਿਆ ਨਾ ਸਭ ਤੋਂ ਥੱਲੇ, ਠੀਕ ਹੈ ਜੀ, ਆਹ ਰਿਹਾ, ਸੋਰੀ ਦੋਸਤੋ, ਟੈਂਟੇਟਿਵ ਡੇਟ ਆਫ ਐਗਜ਼ਾਮ, ਠੀਕ ਹੈ ਜੀ। ਆਪਾਂ ਇਹਦੇ 'ਤੇ ਕਰਦੇ ਹਾਂ ਕਲਿੱਕ। ਤਾਂ ਦੇਖੋ ਜੀ, ਹੁਣ ਇੱਥੋਂ ਡਾਊਨਲੋਡ ਹੋਏਗੀ ਤੁਹਾਡੇ ਸਾਹਮਣੇ ਹੀ ਫਾਈਲ, ਠੀਕ ਹੈ ਜੀ। ਦੇਖੋ ਜੀ, ਡਾਊਨਲੋਡ ਹੋ ਗਈ ਹੈ। ਹੁਣ ਮੈਂ ਤੁਹਾਨੂੰ ਦਿਖਾਉਣਾ ਅਦਰਸ ਦੇ ਵਿੱਚ ਜਾ ਕੇ, ਆਹ ਦੇਖੋ ਜੀ, ਟੈਂਟੇਟਿਵ ਐਗਜ਼ਾਮ। ਤਾਂ ਦੋਸਤੋ ਦੇਖੋ ਜੀ, ਹਾਂਜੀ, ਇਹਦੇ ਵਿੱਚ ਵੀ ਲਿਖਿਆ ਹੈ ਕਿ PSTET ਜਿਹੜਾ 26/5/2024 ਨੂੰ ਹੋਏਗਾ, ਮਤਲਬ ਕਿ ਜੂਨ ਦੇ ਵਿੱਚ। ਸੋ ਦੋਸਤੋ, ਜਿਹੜੇ ਬੱਚੇ ਟੈਟ ਦੀ ਤਿਆਰੀ ਕਰ ਰਹੇ ਨੇ ਜਾਂ ETT ਕਰ ਰਹੇ ਨੇ, ਹੁਣ ਉਹ ਖਿੱਚ ਲਓ ਤਿਆਰੀ, ਕਿਉਂਕਿ 26 ਤਰੀਕ ਨੂੰ ਟੈਟ ਜਿਹੜਾ ਉਹ ਹੋਣਾ ਹੈ। ਧੰਨਵਾਦ ਦੋਸਤੋ, ਵੀਡੀਓ ਨੂੰ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦੇਣਾ ਔਰ ਆਪਣੇ ਵਿਚਾਰ ਕਮੈਂਟਾਂ ਦੇ ਥੱਲੇ ਜ਼ਰੂਰ ਦੱਸਣਾ। ਧੰਨਵਾਦ ਦੋਸਤੋ।